Every Monday Singh de funde ਤੇ ਮੈਂ ਵਿਕਰਮ ਸਿੰਘ ਹਰ ਸੋਮਵਾਰ ਦੀ ਤਰ੍ਹਾਂ ਡਿਸਕਸ ਕਰਾਂਗਾ ਕੋਈ insurance ਦੀ ਬਰੀਕੀ ਜਾਂ ਕਲੀਅਰ ਕਰਾਂਗਾ ਕੋਈ ਇਨਵੈਸਟਮੈਂਟ ਦਾ ਫੰਡਾ। ਤੇ ਅੱਜ ਜਿਸ ਫੰਡੇ ਦੇ ਬਾਰੇ ਅਸੀਂ ਕਲੈਰਿਟੀ ਕਰਾਂਗੇ, ਉਹ ਹੈ T F S A ਦਾ ਫੰਡਾ, T F S A ਦੀ ਕੀਤੀਆਂ ਜਾਣ ਵਾਲੀਆਂ ਪੰਜ ਗਲਤੀਆਂ। ਤੇ ਜੇਕਰ ਤੁਸੀਂ ਵੀ ਰੱਖਣਾ ਚਾਹੁੰਦੇ ਹੋ ਆਪਣਾ ਅਪਡੇਟ, ਨਹੀਂ ਕਰਨਾ ਚਾਹੁੰਦੇ ਕੋਈ ਫਾਈਨੈਂਸ਼ੀਅਲ ਮਿਸਟੇਕ, ਤਾਂ ਸਾਡੇ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨ ਵਿੱਚ ਨਾ ਹੋ ਜਾਣਾ ਲੇਟ, ਨਹੀਂ ਤਾਂ ਫਿਰ every Monday you will miss Singh de Funde. ਸਾਲ ਦੋ ਹਜ਼ਾਰ ਨੌਂ ਦੇ ਵਿੱਚ T F S A ਦੀ ਸ਼ੁਰੂਆਤ ਇਹ ਸੋਚ ਕੇ ਕੀਤੀ ਗਈ ਸੀ ਕਿ ਅਸੀਂ ਕੈਨੇਡੀਅਨਸ ਆਪਣੀ investments ਦੇ ਉੱਤੇ tax ਫ੍ਰੀ ਗਰੋਥ ਦਾ ਫਾਇਦਾ ਲੈ ਸਕੀਏ। ਵੈਸੇ ਤਾਂ T F S A account ਨੂੰ ਖੁਲਵਾਉਣਾ ਜਾਂ ਉਸ ਨੂੰ ਚੱਲਦਾ ਰੱਖਣਾ ਕੋਈ ਜ਼ਿਆਦਾ ਮੁਸ਼ਕਲ ਨਹੀਂ ਹੈ, ਪਰ ਫਿਰ ਵੀ ਕੁਝ ਅਜਿਹੇ ਫੰਡੇ ਜ਼ਰੂਰ ਨੇ ਕਿ ਅਗਰ ਅਸੀਂ ਉਹਨਾਂ ਫੰਡਿਆਂ ਉੱਤੇ ਗਲਤੀ ਕਰ ਲੈਂਦੇ ਹਾਂ ਤਾਂ ਸਾਨੂੰ ਆਪਣੇ tax ਫ੍ਰੀ ਸੇਵਿੰਗ ਅਕਾਊਂਟ ਉੱਤੇ ਵੀ tax ਦੇਣਾ ਪੈ ਸਕਦਾ ਹੈ। ਔਰ T F S A ਉੱਤੇ ਕੀਤੀਆਂ ਗਈਆਂ ਗਲਤੀਆਂ ਸਿਰਫ tax ਦੇਣ ਤੱਕ ਹੀ ਸੀਮਿਤ ਨਹੀਂ ਹੈਗੀਆਂ ਨੇ। ਇੱਕ ਇੱਕ ਕਰਕੇ ਅਸੀਂ ਇਹਨਾਂ ਗਲਤੀਆਂ ਦੇ ਉੱਤੇ ਨਜ਼ਰ ਮਾਰਦੇ ਹਾਂ। T F S A account ਵਿੱਚ ਕੀਤੀ ਜਾਣ ਵਾਲੀ ਪਹਿਲੀ ਗਲਤੀ ਹੈ ਇਹਨੂੰ ਇਨਵੈਸਟਮੈਂਟ ਅਕਾਊਂਟ ਦੀ ਬਜਾਏ ਸੇਵਿੰਗ ਅਕਾਊਂਟ ਦੀ ਤਰ੍ਹਾਂ ਵਰਤਣਾ। ਬੇਸ਼ੱਕ ਇਸ ਦਾ ਨਾਮ tax ਫ੍ਰੀ ਸੇਵਿੰਗ ਅਕਾਊਂਟ ਹੈ ਔਰ ਸ਼ਾਇਦ ਇਸ ਕਰਕੇ ਹੀ ਪੰਜਾਹ ਪਰਸੈਂਟ ਆਫ ਕੈਨੇਡੀਅਨਸ ਨੇ ਇਸ ਅਕਾਊਂਟ ਨੂੰ ਇਨਵੈਸਟਮੈਂਟ ਅਕਾਊਂਟ ਦੀ ਬਜਾਏ ਸੇਵਿੰਗ ਅਕਾਊਂਟ ਦੀ ਤਰ੍ਹਾਂ ਹੀ ਵਰਤਿਆ ਹੈ ਤੇ ਇਸ ਵਿੱਚ ਕੋਈ ਇਨਵੈਸਟਮੈਂਟ ਨਹੀਂ ਕੀਤੀ। T F S A ਯਾਨੀ ਕਿ tax ਫ੍ਰੀ ਸੇਵਿੰਗ ਅਕਾਊਂਟ, ਜਿਹਦੇ ਵਿੱਚ ਇਨਵੈਸਟ ਕਰਨ ਸਮੇਂ ਕੋਈ tax ਨਹੀਂ ਲੱਗਦਾ, ਜਿਸ ਦੀ ਇਨਵੈਸਟਮੈਂਟ ਤੇ ਗਰੋਥ ਉੱਤੇ ਕੋਈ tax ਨਹੀਂ ਲੱਗਦਾ ਤੇ ਜਦੋਂ ਅਸੀਂ ਉਸ ਇਨਵੈਸਟਮੈਂਟ ਨੂੰ ਵਿਡਰਾ ਕਰਦੇ ਹਾਂ ਤਦ ਵੀ ਕੋਈ tax ਨਹੀਂ ਲੱਗਦਾ। ਤੇ ਹੁਣ ਜੇਕਰ ਇਸ tax ਫ੍ਰੀ ਸੇਵਿੰਗ ਅਕਾਊਂਟ ਦੇ ਬਾਵਜੂਦ ਵੀ ਅਸੀਂ ਆਪਣੀ ਰਕਮ ਨੂੰ ਚੈਕਿੰਗ ਜਾਂ ਸੇਵਿੰਗ ਅਕਾਊਂਟ ਵਾਂਗ ਹੀ T F S A 'ਚ ਇਨਵੈਸਟ ਕਰਦੇ ਹਾਂ, ਤਾਂ ਅਸੀਂ ਕਦੇ ਵੀ ਆਪਣੀ ਰਕਮ ਨੂੰ ਵਧਾ ਨਹੀਂ ਸਕਦੇ। ਮੰਨ ਲਵੋ ਕਿ ਤੁਸੀਂ T F S A ਦੀ ਵਿਚਲੀ ਇਨਵੈਸਟਮੈਂਟ ਨੂੰ ਕੈਸ਼ ਵਿੱਚ ਇਨਵੈਸਟ ਕੀਤਾ ਹੈ ਤਾਂ ਤੁਹਾਨੂੰ ਹਰ ਸਾਲ ਦੋ ਪਰਸੈਂਟ ਦਾ ਵਾਧਾ ਮਿਲ ਰਿਹਾ ਹੈ ਤੇ ਲਗਭਗ ਦੋ ਪਰਸੈਂਟ ਦੇ ਕਰੀਬ ਹੀ ਸਾਲਾਨਾ ਮਹਿੰਗਾਈ ਦਰ ਵੀ ਹੈ। ਤੇ ਜੇਕਰ ਹੁਣ ਤੁਸੀਂ ਸਾਲ ਬਾਅਦ ਵੇਖੋਗੇ ਤਾਂ ਇਸ ਮਹਿੰਗਾਈ ਦੀ ਦਰ ਨੇ ਤੁਹਾਡੀ ਕੈਸ਼ ਤੇ ਮਿਲਣ ਵਾਲੀ ਗਰੋਥ ਨੂੰ ਖਤਮ ਕਰ ਦੇਣਾ ਹੈ ਤੇ ਸਾਲ ਬਾਅਦ ਵੀ ਤੁਹਾਡੇ T F S A ਉੱਤੇ ਉਨੀ ਹੀ ਰਕਮ ਬਚੇਗੀ ਜਿੰਨੀ ਕਿ ਤੁਸੀਂ ਉਸ ਰਕਮ ਨੂੰ ਜਮ੍ਹਾਂ ਕਰਵਾਇਆ ਸੀ। ਉਸ ਉੱਤੇ ਕੋਈ ਵੀ ਗਰੋਥ ਨਹੀਂ ਦੇਖਣ ਨੂੰ ਮਿਲੇਗੀ। ਔਰ ਇਸ ਤੋਂ ਉਲਟ ਜੇਕਰ ਅਸੀਂ ਆਪਣੇ ਰਿਸਕ ਪ੍ਰੋਫਾਈਲ ਦੇ ਮੁਤਾਬਕ ਆਪਣੀ T F S A ਦੀ ਇਨਵੈਸਟਮੈਂਟ ਨੂੰ ਮਿਊਚੁਅਲ ਫੰਡ ਜਾਂ ਸੈਗ ਫੰਡਸ ਦੇ ਵਿੱਚ ਇਨਵੈਸਟ ਕਰਦੇ ਹਾਂ, ਜਿੱਥੇ ਕਿ ਸ਼ਾਇਦ ਸਾਨੂੰ ਪੰਜ ਤੋਂ ਸੱਤ ਪਰਸੈਂਟ ਵੀ ਗਰੋਥ ਆ ਸਕਦੀ ਹੈ, ਮਹਿੰਗਾਈ ਦਰ ਹੋਣ ਦੇ ਬਾਵਜੂਦ ਵੀ ਅਸੀਂ ਆਪਣੀ ਇਨਵੈਸਟਮੈਂਟ ਦੇ ਉੱਤੇ ਗਰੋਥ ਲੈ ਸਕਾਂਗੇ। ਇਸ ਕਰਕੇ ਇਹ ਹਮੇਸ਼ਾ ਸਲਾਹ ਦਿੱਤੀ ਜਾਂਦੀ ਹੈਗੀ ਕਿ T F S A account ਨੂੰ ਇੱਕ ਸੇਵਿੰਗ ਅਕਾਊਂਟ ਦੀ ਬਜਾਏ ਇੱਕ ਇਨਵੈਸਟਮੈਂਟ ਅਕਾਊਂਟ ਦੀ ਤਰ੍ਹਾਂ ਵਰਤਿਆ ਜਾਵੇ।
ਦੂਸਰੀ ਬੜੀ ਗਲਤੀ ਜਿਹੜੀ T F S A account ਨੂੰ ਲੈ ਕੇ ਅਕਸਰ ਹੋ ਜਾਂਦੀ ਹੈ, ਉਹ ਹੈ ਇਸ ਦੇ ਕੰਟਰੀਬਿਊਸ਼ਨ ਰੂਮ ਦੇ ਬਾਰੇ। ਸਾਲ ਦੋ ਹਜ਼ਾਰ ਨੌਂ ਦੇ ਵਿੱਚ ਜਦੋਂ T F S A ਦੀ ਸ਼ੁਰੂਆਤ ਕੀਤੀ ਗਈ ਸੀ, ਤਾਂ ਉਸ ਵੇਲੇ ਇਸ ਦੇ ਵਿੱਚ ਕੰਟਰੀਬਿਊਸ਼ਨ ਰੂਮ ਰੱਖਿਆ ਗਿਆ ਸੀ ਪੰਜ ਹਜ਼ਾਰ ਡਾਲਰ, ਜੋ ਕਿ ਸਾਲ ਦੋ ਹਜ਼ਾਰ ਇੱਕੀ ਤੱਕ ਵੱਧ ਕੇ ਪਚੱਤਰ ਹਜ਼ਾਰ ਪੰਜ ਸੌ ਹੋ ਚੁੱਕਾ ਹੈ। ਤਾਂ ਹੁਣ ਜੇਕਰ ਤੁਸੀਂ ਸਾਲ ਦੋ ਹਜ਼ਾਰ ਨੌਂ ਦੇ ਵਿੱਚ ਕੈਨੇਡੀਅਨ ਰੈਜ਼ੀਡੈਂਟ ਸੀ, ਤੁਹਾਡੀ ਉਮਰ ਅਠਾਰਾਂ ਸਾਲ ਜਾਂ ਅਠਾਰਾਂ ਸਾਲ ਤੋਂ ਜ਼ਿਆਦਾ ਸੀ ਤੇ ਤੁਹਾਡੇ ਕੋਲ ਵੈਲਿਡ ਸਿਨ ਸੀ, ਤੇ ਤੁਸੀਂ ਆਪਣੇ T F S A account ਨੂੰ ਖੁਲਵਾ ਕੇ ਉਸ ਦੇ ਵਿੱਚ ਲਗਾਤਾਰ ਇਨਵੈਸਟਮੈਂਟ ਕਰ ਰਹੇ ਹੋ, ਤਾਂ ਸਾਲ ਦੋ ਹਜ਼ਾਰ ਇੱਕੀ ਤੱਕ ਤੁਹਾਡੇ ਅਕਾਊਂਟ ਦੇ ਵਿੱਚ ਪਚੱਤਰ ਹਜ਼ਾਰ ਪੰਜ ਸੌ ਜਮ੍ਹਾਂ ਹੋ ਚੁੱਕੇ ਹੋਣੇ ਚਾਹੀਦੇ ਨੇ। ਹੁਣ ਮੰਨ ਲਵੋ ਕਿਸੇ ਲੋੜ ਪੈਣ ਦੇ ਉੱਤੇ ਤੁਸੀਂ ਆਪਣੇ tax ਫ੍ਰੀ ਅਕਾਊਂਟ ਦੇ ਵਿੱਚੋਂ ਦਸ ਹਜ਼ਾਰ ਡਾਲਰ ਵਿਡਰਾ ਕਰਵਾ ਲਿਆ। ਇਸ ਦਸ ਹਜ਼ਾਰ ਨੂੰ ਕਢਵਾਉਣ ਸਮੇਂ ਤੁਹਾਨੂੰ T F S A ਉੱਤੇ ਕੋਈ tax ਨਹੀਂ ਪਿਆ, ਕਿਉਂਕਿ ਇਸ ਦਾ ਵਿਡਰਾਅਲ tax ਫ੍ਰੀ ਹੈ। ਤੇ ਇਸ ਨਾਲ ਹੋਇਆ ਕੀ ਕਿ ਤੁਹਾਡੀ tax ਫ੍ਰੀ ਸੇਵਿੰਗ ਅਕਾਊਂਟ ਦੀ ਕੰਟਰੀਬਿਊਸ਼ਨ ਰੂਮ ਦਸ ਹਜ਼ਾਰ ਡਾਲਰ ਤੱਕ ਘਟ ਗਈ। ਪਰ ਇੱਥੇ ਇੱਕ ਫੰਡਾ ਯਾਦ ਰੱਖਣ ਵਾਲਾ ਹੈ, ਉਹ ਇਹ ਕਿ ਅਗਰ ਤੁਸੀਂ ਇਹ ਦਸ ਹਜ਼ਾਰ ਡਾਲਰ ਦੁਬਾਰਾ ਇਸੇ ਹੀ ਸਾਲ ਦੇ ਵਿੱਚ ਆਪਣੇ T F S A ਵਿੱਚ ਜਮ੍ਹਾਂ ਕਰਵਾਉਣ ਦੀ ਕੋਸ਼ਿਸ਼ ਕਰੋਗੇ, ਤਾਂ ਤੁਹਾਨੂੰ ਹਰ ਮਹੀਨੇ ਦੇ ਨਾਲ ਇੱਕ ਪਰਸੈਂਟ ਦਾ tax ਪੈਣਾ ਸ਼ੁਰੂ ਹੋ ਜਾਵੇਗਾ, ਕਿਉਂਕਿ ਤੁਸੀਂ ਆਪਣਾ ਕੰਟਰੀਬਿਊਸ਼ਨ ਰੂਮ ਪਹਿਲੇ ਹੀ ਖਤਮ ਕਰ ਚੁੱਕੇ ਸੀ। ਤੇ ਹੁਣ ਜੇਕਰ ਤੁਸੀਂ ਦੁਬਾਰਾ ਇਸ ਕੰਟਰੀਬਿਊਸ਼ਨ ਰੂਮ ਦੇ ਵਿੱਚ ਇਸੇ ਹੀ ਵਿੱਤੀ ਵਰ੍ਹੇ ਦੇ ਵਿੱਚ ਰਕਮ ਜਮ੍ਹਾਂ ਕਰਵਾਉਂਦੇ ਹੋ, ਤਾਂ ਇਸ ਨੂੰ ਵਾਧੂ ਕੰਟਰੀਬਿਊਸ਼ਨ ਮੰਨ ਲਿਆ ਜਾਵੇਗਾ ਤੇ ਤੁਹਾਨੂੰ ਇੱਕ ਪਰਸੈਂਟ ਹਰ ਮਹੀਨੇ ਦੇ ਮੁਤਾਬਕ tax ਲੱਗਣਾ ਸ਼ੁਰੂ ਹੋ ਜਾਏਗਾ। ਹਾਂ, ਜੇਕਰ ਤੁਸੀਂ ਆਪਣੇ ਇਸ ਕੰਟਰੀਬਿਊਸ਼ਨ ਰੂਮ ਦੇ ਵਿੱਚ ਗੁੰਜਾਇਸ਼ ਰੱਖੀ ਹੁੰਦੀ, ਤਾਂ ਤੁਸੀਂ ਉਸ ਗੁੰਜਾਇਸ਼ ਦੀ ਹੱਦ ਤੱਕ ਆਪਣੇ ਕੰਟਰੀਬਿਊਸ਼ਨ ਵਿੱਚ ਇਸੇ ਹੀ ਸਾਲ ਦੇ ਵਿੱਚ ਦੁਬਾਰਾ ਜਮ੍ਹਾਂ ਕਰਵਾ ਸਕਦੇ ਹੋ, ਉਸ ਦੇ ਉੱਤੇ tax ਨਹੀਂ ਲੱਗੇਗਾ। T F S A ਦੇ ਕੰਟਰੀਬਿਊਸ਼ਨ ਰੂਮ ਦੀ ਜਾਣਕਾਰੀ ਨਾ ਹੋਣ ਕਰਕੇ ਅਕਸਰ ਲੋਕ ਇੱਕ ਪਰਸੈਂਟ ਪੈਨਲਟੀ ਦੇ ਸ਼ਿਕਾਰ ਹੋ ਜਾਂਦੇ ਨੇ। ਤੇ ਜੇਕਰ ਤੁਸੀਂ ਵੀ ਆਪਣੇ T F S A contribution room ਦੇ ਬਾਰੇ ਜਾਣਕਾਰੀ ਚਾਹੁੰਦੇ ਹੋ, ਤਾਂ ਤੁਸੀਂ ਆਪਣੇ C R A ਦੇ ਅਕਾਊਂਟ ਉੱਤੇ ਜਾ ਕੇ ਵੀ ਇਸ ਬਾਰੇ ਪੂਰੀ ਇਨਫੋਰਮੇਸ਼ਨ ਲੈ ਸਕਦੇ ਹੋ, ਜਾਂ ਫਿਰ ਤੁਸੀਂ C R A ਨੂੰ ਕਾਲ ਕਰ ਸਕਦੇ ਹੋ। ਤੇ ਜੇਕਰ ਤੁਸੀਂ ਆਪਣੀ T F S A ਦੇ ਵਿੱਚੋਂ ਹਰ ਵਿਡਰਾਅਲ ਤੇ ਹਰ ਇਨਵੈਸਟਮੈਂਟ ਦਾ ਖਿਆਲ ਖੁਦ ਰੱਖਦੇ ਹੋ, ਤੇ ਤੁਸੀਂ ਆਪਣੇ T F S A ਦੇ ਕੰਟਰੀਬਿਊਸ਼ਨ ਰੂਮ ਬਾਰੇ ਪੂਰੀ ਜਾਣਕਾਰੀ ਰੱਖ ਸਕਦੇ ਹੋ। T F S A ਨੂੰ ਲੈ ਕੇ ਕੀਤੀ ਜਾਣ ਵਾਲੀ ਤੀਸਰੀ ਗਲਤੀ ਵੀ ਇਸ ਦੇ ਕੰਟਰੀਬਿਊਸ਼ਨ ਰੂਮ ਨਾਲ ਜੁੜੀ ਹੋਈ ਹੈ। ਅਕਸਰ ਅਸੀਂ ਆਪਣਾ T F S A ਕਿਸੇ ਬੈਂਕ, ਕਿਸੇ ਕ੍ਰੈਡਿਟ ਯੂਨੀਅਨ ਜਾਂ ਕਿਸੇ insurance ਕੰਪਨੀ ਨਾਲ ਖੁਲਵਾਇਆ ਹੁੰਦਾ ਹੈ, ਤੇ ਕਿਸੇ ਵੀ ਵਜ੍ਹਾ ਨਾਲ ਅਸੀਂ ਆਪਣਾ ਇਹ T F S A account ਇੱਕ ਬੈਂਕ ਤੋਂ ਦੂਸਰੇ ਬੈਂਕ ਜਾਂ ਇੱਕ ਸੰਸਥਾ ਤੋਂ ਦੂਸਰੇ ਸੰਸਥਾ ਦੇ ਵਿੱਚ ਟ੍ਰਾਂਸਫਰ ਕਰਵਾਉਣਾ ਚਾਹੁੰਦੇ ਹਾਂ। ਜੇਕਰ ਇਹ ਟ੍ਰਾਂਸਫਰ ਇੱਕ ਬੈਂਕ ਤੋਂ ਦੂਸਰੇ ਬੈਂਕ ਦੇ ਵਿੱਚ ਡਾਇਰੈਕਟ ਹੈ, ਤਾਂ ਸਾਡੇ T F S A ਉੱਤੇ ਇਸ ਦਾ ਕੋਈ ਪ੍ਰਭਾਵ ਨਹੀਂ ਪਵੇਗਾ ਤੇ ਕੰਟਰੀਬਿਊਸ਼ਨ ਰੂਮ ਨੂੰ ਕੁਝ ਵੀ ਫਰਕ ਨਹੀਂ ਪਵੇਗਾ। ਪਰ ਜੇਕਰ ਇਹੀ ਟ੍ਰਾਂਸਫਰ ਅਸੀਂ ਇੱਕ ਅਕਾਊਂਟ ਨੂੰ ਬੰਦ ਕਰਵਾ ਕੇ ਉਸ ਦੇ ਵਿੱਚੋਂ ਰਕਮ ਕਢਵਾ ਕੇ ਦੂਸਰੀ ਜਗ੍ਹਾ ਨਵਾਂ ਅਕਾਊਂਟ ਖੁਲਵਾਉਂਦੇ ਹਾਂ ਔਰ ਉਸੇ ਵਿੱਤੀ ਵਰ੍ਹੇ ਦੇ ਵਿੱਚ ਇਹ ਕੰਮ ਹੁੰਦਾ ਹੈ, ਤਾਂ ਸਾਨੂੰ ਇਸ T F S A ਦੇ ਉੱਤੇ ਜਾਂ ਉਸ ਦੇ ਕੰਟਰੀਬਿਊਸ਼ਨ ਦੇ ਰੂਮ ਦੇ ਉੱਤੇ ਇੱਕ ਪਰਸੈਂਟ ਪੈਨਲਟੀ ਪੈਣੀ ਸ਼ੁਰੂ ਹੋ ਜਾਵੇਗੀ ਹਰ ਮਹੀਨੇ ਦੇ ਮੁਤਾਬਕ। ਇਹ ਮੰਨਿਆ ਜਾਵੇਗਾ ਕਿ ਤੁਸੀਂ ਆਪਣੇ ਕੰਟਰੀਬਿਊਸ਼ਨ ਰੂਮ ਦੇ ਵਿੱਚ ਦੁਬਾਰਾ ਕੰਟਰੀਬਿਊਟ ਕਰ ਰਹੇ ਹੋ।
ਹੁਣ ਜੇਕਰ ਤੁਹਾਡੇ T F S A contribution room ਵਿੱਚ ਗੁੰਜਾਇਸ਼ ਹੈ ਤਾਂ ਤੁਸੀਂ ਇਸ ਓਵਰ ਕੰਟਰੀਬਿਊਸ਼ਨ ਤੋਂ ਬਚ ਸਕਦੇ ਹੋ, ਪਰ ਜੇਕਰ ਤੁਸੀਂ ਆਪਣਾ ਕੰਟਰੀਬਿਊਸ਼ਨ ਰੂਮ ਪਹਿਲਾਂ ਹੀ ਪੂਰਾ ਭਰ ਚੁੱਕੇ ਹੋ ਤੇ ਅਗਰ ਤੁਸੀਂ ਇਹ ਸਿੱਧੀ ਟ੍ਰਾਂਸਫਰ ਨਹੀਂ ਕਰਦੇ ਤਾਂ ਤੁਸੀਂ ਇੱਕ ਪਰਸੈਂਟ ਪੈਨਲਟੀ ਦੇਣ ਦੇ ਜ਼ਿੰਮੇਵਾਰ ਬਣ ਸਕਦੇ ਹੋ। T F S A ਦੀ ਕੰਟਰੀਬਿਊਸ਼ਨ ਲੈ ਕੇ ਜੇਕਰ ਤੁਹਾਡੇ ਹੋਰ ਸਵਾਲ ਨੇ, ਤੁਸੀਂ ਇਹ ਫੰਡਾ ਹੋਰ ਕਲੀਅਰ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਸਪਾਂਸਰ ਟਰੂਪੈਕਸ ਫਾਈਨੈਂਸ਼ੀਅਲ ਦੇ ਨਾਲ ਕੰਟੈਕਟ ਕਰ ਸਕਦੇ ਹੋ। ਤੁਸੀਂ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਅਪਾਇੰਟਮੈਂਟ ਫਿਕਸ ਕਰ ਸਕਦੇ ਹੋ ਜਾਂ ਤੁਸੀਂ ਇਹਨਾਂ ਦੇ ਕਿਸੇ ਵੀ ਐਡਵਾਈਜ਼ਰ ਨੂੰ ਕਾਲ ਕਰਕੇ ਅਪਾਇੰਟਮੈਂਟ ਫਿਕਸ ਕਰ ਸਕਦੇ ਹੋ। ਲੇਕਿਨ ਯਾਦ ਇਹ ਰੱਖਣਾ ਕਿ T F S A ਦਾ ਫੰਡਾ ਕਲੀਅਰ ਹੋਣਾ ਬਹੁਤ ਜ਼ਰੂਰੀ ਹੈ। ਤੇ ਹੁਣ ਅਸੀਂ ਗੱਲ ਕਰਾਂਗੇ T F S A ਦੇ ਵਿੱਚ ਕੀਤੀ ਜਾਣ ਵਾਲੀ ਚੌਥੀ ਗਲਤੀ ਦੀ, ਯਾਨੀ ਕਿ ਡੇ ਟ੍ਰੇਡਿੰਗ ਦੀ। ਕਿਉਂਕਿ T F S A ਇੱਕ tax ਫ੍ਰੀ ਸੇਵਿੰਗ ਅਕਾਊਂਟ ਹੈ ਤੇ ਇਸ ਦੀ ਗਰੋਥ ਤੇ ਕੋਈ tax ਨਹੀਂ ਲੱਗਦਾ। ਸ਼ਾਇਦ ਇਸੇ ਕਰਕੇ ਹੀ ਬਹੁਤ ਸਾਰੇ ਲੋਕ T F S A ਦੇ ਵਿੱਚ ਜਲਦੀ ਤੋਂ ਜਲਦੀ ਫਾਇਦਾ ਕਮਾਉਣ ਦੀ ਕੋਸ਼ਿਸ਼ ਕਰਦੇ ਨੇ ਔਰ ਇਸ ਦੇ ਵਿੱਚ ਡੇ ਟ੍ਰੇਡਿੰਗ ਕਰ ਬੈਠਦੇ ਨੇ। C R A T F S A ਦੇ ਵਿੱਚ ਡੇ ਟ੍ਰੇਡਿੰਗ ਨੂੰ ਸਹੀ ਨਹੀਂ ਮੰਨਦੀ ਤੇ ਜੇਕਰ C R A ਨੂੰ ਲੱਗਦਾ ਹੈ ਕਿ ਤੁਸੀਂ ਆਪਣੇ T F S A account ਦੇ ਵਿੱਚ ਲੋੜ ਤੋਂ ਵੱਧ ਟ੍ਰੇਡਿੰਗ ਕਰ ਰਹੇ ਹੋ, ਤੁਸੀਂ ਬਹੁਤ ਜ਼ਿਆਦਾ ਖਰੀਦ ਫਰੋਖਤ ਕਰ ਰਹੇ ਹੋ ਜਾਂ T F S A account ਨੂੰ ਸਿਰਫ ਫਾਇਦਾ ਕਮਾਉਣ ਲਈ ਵਰਤ ਰਹੇ ਹੋ, ਤਾਂ ਤੁਹਾਡੇ T F S A account ਨੂੰ ਆਡਿਟ ਕੀਤਾ ਜਾ ਸਕਦਾ ਹੈ ਤੇ T F S A ਦੇ ਉੱਤੇ C R A ਚਾਹਵੇ ਤਾਂ tax ਵੀ ਲਗਾ ਸਕਦੀ ਹੈ। ਤੇ ਜੇਕਰ ਤੁਸੀਂ ਆਪਣੇ T F S A account ਦੇ ਵਿੱਚ ਅਕਸਰ ਜ਼ਿਆਦਾ ਟ੍ਰੇਡਿੰਗ ਕਰਦੇ ਹੋ ਤਾਂ ਤੁਹਾਨੂੰ ਆਪਣੇ tax ਐਕਸਪਰਟ ਦੇ ਨਾਲ ਜ਼ਰੂਰ ਸਲਾਹ ਕਰ ਲੈਣੀ ਚਾਹੀਦੀ ਹੈ ਤਾਂ ਕਿ ਤੁਸੀਂ ਕਿਸੇ ਵੀ ਤਰੀਕੇ ਦੀ T F S A ਦੀ taxation ਤੋਂ ਬਚ ਸਕੋ। ਤੇ ਪੰਜਵੀਂ ਗਲਤੀ ਜਿਹੜੀ ਅਕਸਰ ਅਸੀਂ T F S A account ਨੂੰ ਲੈ ਕੇ ਕਰ ਦਿੰਦੇ ਹਾਂ, ਉਹ ਹੈ ਕਿ ਜੇਕਰ ਸਾਡੇ ਉੱਤੇ ਕੋਈ ਹਾਈ ਇੰਟਰਸਟ ਲੋਨ ਬਕਾਇਆ ਹੈ ਤਾਂ ਅਸੀਂ ਉਸ ਲੋਨ ਨੂੰ ਚੁਕਾਉਣ ਦੀ ਬਜਾਏ T F S A ਦੇ ਵਿੱਚ ਇਨਵੈਸਟ ਕਰ ਦਈਏ, ਤਾਂ ਸ਼ਾਇਦ T F S A ਦੀ ਇਨਵੈਸਟਮੈਂਟ ਸਾਨੂੰ ਉਹ ਰਿਟਰਨ ਨਹੀਂ ਦੇ ਸਕਦੀ ਜੋ ਅਸੀਂ ਉਸ ਵਿਆਜ ਦੇ ਰਾਹੀਂ ਚੁਕਤਾ ਕਰਨਾ ਹੈ। ਕਿਉਂਕਿ ਜੇਕਰ ਸਾਡੇ ਕ੍ਰੈਡਿਟ ਕਾਰਡ ਦੇ ਉੱਤੇ ਵੀਹ ਪਰਸੈਂਟ ਤੱਕ ਵਿਆਜ ਹੈ ਔਰ ਅਸੀਂ ਆਪਣੇ T F S A ਉੱਤੇ ਸਿਰਫ ਪੰਜ ਜਾਂ ਛੇ ਪਰਸੈਂਟ ਹੀ ਵਿਆਜ ਕਮਾ ਰਹੇ ਹਾਂ, ਤੇ ਇਹ ਪੰਦਰਾਂ ਜਾਂ ਸੋਲਾਂ ਪਰਸੈਂਟ ਦਾ ਇਹ ਘਾਟਾ ਅਸੀਂ T F S A ਰਾਹੀਂ ਪੂਰਾ ਨਹੀਂ ਕਰ ਸਕਦੇ। ਇਸ ਕਰਕੇ ਸਲਾਹ ਹਮੇਸ਼ਾ ਹੀ ਦਿੱਤੀ ਜਾਂਦੀ ਹੈ ਕਿ ਪਹਿਲਾਂ ਅਸੀਂ ਆਪਣਾ ਹਾਈ ਇੰਟਰਸਟ ਲੋਨ ਚੁਕਾਈਏ ਤੇ ਉਸ ਤੋਂ ਬਾਅਦ ਹੀ T F S A ਦੇ ਵਿੱਚ ਇਨਵੈਸਟਮੈਂਟ ਕਰਨੀ ਸ਼ੁਰੂ ਕਰੀਏ। ਤੇ ਫਰੈਂਡਸ, ਕਿਹੋ ਜਿਹਾ ਲੱਗਿਆ ਤੁਹਾਨੂੰ ਅੱਜ ਦਾ ਫੰਡਾ? ਜੇ ਕੋਈ ਤੁਹਾਡੇ ਸਵਾਲ ਨੇ ਤਾਂ ਆਪਣੇ ਕਮੈਂਟ ਵਿੱਚ ਜ਼ਰੂਰ ਲਿਖ ਕੇ ਸਾਨੂੰ ਦੱਸਣਾ ਨਾ ਭੁੱਲਿਓ। ਤੇ ਜੇਕਰ ਤੁਸੀਂ ਵੀ ਰੱਖਣਾ ਚਾਹੁੰਦੇ ਹੋ ਆਪਣਾ ਆਪਣਾ ਅਪਡੇਟ ਤੇ ਨਹੀਂ ਕਰਨਾ ਚਾਹੁੰਦੇ ਕੋਈ ਫਾਈਨੈਂਸ਼ੀਅਲ ਮਿਸਟੇਕ, ਤਾਂ ਸਾਡੇ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨ ਵਿੱਚ ਨਾ ਹੋ ਜਾਣਾ ਲੇਟ, ਨਹੀਂ ਤਾਂ ਫਿਰ every Monday you will miss Singh de Funde.